ਹਾਂਜੀ, ਲਓ ਜੀ, 11 ਵੱਜ ਕੇ 20 ਮਿੰਟ ਹੋ ਗਏ ਆ ਤੇ ਇੱਧਰ ਦੇਖੋ ਕਿੱਦਾਂ ਚੀਕ ਝਾੜਾ ਪਾਇਆ ਇਹਨਾਂ ਨੇ। ਦੇਖੋ ਕਿੱਦਾਂ ਚੀਕ ਝਾੜਾ ਪਾਇਆ ਇਹਨਾਂ ਨੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਚਲੋ ਜੀ, ਕਰਦੇ ਹਾਂ ਦਿਨ ਦੀ ਸ਼ੁਰੂਆਤ।
ਅੱਜ ਹੈਗਾ ਸੰਡੇ, ਅੱਜ ਹੈਗੀ ਇਹਨਾਂ ਨੂੰ ਛੁੱਟੀ। ਤੇ ਆਹ ਦੇਖੋ ਕਿੱਦਾਂ।
ਹਲੇ ਤੱਕ ਆਂਟੀ ਸਾਡੀ ਆਈ ਨਹੀਂ ਹੈਗੀ, ਅੱਜ 6 ਦਿਨ ਹੋ ਗਏ ਆ।
ਆ 6 ਦਿਨ ਹੋ ਗਏ।
ਝਾੜੂ ਪੋਚਾ ਸਾਰਾ ਕੁਝ ਕਰ ਲਿਆ, ਕੱਪੜੇ ਧੋ ਲਏ ਆ, ਸਿਰਫ ਨਾਸ਼ਤਾ ਲੱਗਿਆ ਕਰਨ 11:15 ਵੇਲੇ।
ਓਏ ਮੈਂ ਕਿਹਾ ਅੱਜ ਹੈਗੀ ਛੁੱਟੀ ਤੇ ਅੱਜ ਦੇਖੋ ਐ ਸਵੇਰੇ ਸਵੇਰੇ ਕਿੱਦਾਂ ਦੋਨਾਂ ਜਣੀਆਂ ਨੇ ਚੀਕ ਝਾੜਾ ਪਾਇਆ ਸੀਗਾ। ਉਹ ਅੰਦਰ ਗਈ ਸਟੋਰ 'ਚ। ਤੇ ਲਓ ਜੀ, ਇੱਧਰ ਹਮੇਸ਼ਾ ਦੀ ਤਰ੍ਹਾਂ ਮਾਂ ਸਾਡੀ ਨਾਸ਼ਤਾ ਬਣਾ ਰਹੀ ਆ। ਸਵੇਰ ਦਾ ਡਿਊਟੀ ਮੰਮੀ ਦੀ ਹੁੰਦੀ ਹਮੇਸ਼ਾ ਹੀ, ਹਨਾ? ਤੇ ਕਿਉਂਕਿ ਉਤੋਂ ਮਨਪ੍ਰੀਤ ਨੇ ਹੋਰ ਬਹੁਤ ਕੰਮ ਕਰਨੇ ਹੁੰਦੇ ਸੀ ਸਵੇਰੇ ਸਵੇਰੇ। ਲਓ ਜੀ, ਬਣ ਗਈਆਂ। ਕਿਹੜੀਆਂ ਬਣਾਈਆਂ, ਮੇਥੀ ਵਾਲੀਆਂ?
ਕਈ ਕੁਛ ਪਿਆਜ਼ ਪਾਤਾ।
ਉਹ ਪਤਾ ਹੀ ਪਤਾ, ਉਹ ਤਾਂ ਬਣਾਉਂਦੀ, ਕਈ ਕੁਝ ਮਿਕਸ ਕਰਕੇ ਬਣਾ ਦਿੰਦੀ ਹੁੰਦੀ ਆ। ਚਲੋ ਆਜੋ ਫਿਰ, ਲੈ ਆਓ ਅੰਦਰ। ਤੇ ਉਹ ਉਧਰ ਕੀ ਕਰਨ ਲੱਗ ਪਈਆਂ ਸਟੋਰ 'ਚ ਜਾ ਕੇ, ਰੌਲਾ ਪਾਉਣ ਡੀਆਂ ਹੁਣ। ਬਹੁਤ ਖੱਪ ਕਰਦੀਆਂ ਦੋਨੋਂ, ਰਲ ਜਾਂਦੀਆਂ ਜਦੋਂ ਦੋਨੋਂ ਜਣੀਆਂ ਨਾ।
ਪੱਲੂ ਨੇ ਤਾਂ ਆਪ ਖਾ ਲਿਆ ਜੋ ਖਾਣਾ ਸੀਗਾ।
ਅੱਛਾ, ਉਹਨੂੰ ਰੋਟੀ ਰਾਟੀ ਖਾ ਲਈ ਆ? ਕੀ ਕਰਨ ਡੀਆਂ ਤੁਸੀਂ? ਕੀ ਹੋਇਆ ਆ? ਐਨਕਾਂ ਦੇਖ ਲੀਆਂ ਉਹਦੀਆਂ ਮੈਂ ਐਨਕਾਂ। ਚਲੋ ਰੋਟੀ ਖਾਓ ਆ ਗਏ। ਅੱਛਾ, ਪੱਲੂ ਨੇ ਆਪ ਖਾ ਲਿਆ ਆਹ ਜੋ ਖਾਣਾ ਸੀਗਾ, ਉਹ ਖਾ ਸਾਡੀ ਰੋਟੀ ਹੈ ਨਾ।
ਦੂਜੇ ਦਾ ਕੋਈ ਮਤਲਬ ਨਹੀਂ ਹੈ।
ਆਹ ਚਲੋ ਜੀ, ਲਓ ਜੀ, ਇੱਧਰ ਹੁਣ ਕਰਦੇ ਆ ਨਾਸ਼ਤੇ ਨਾਲ ਸ਼ੁਰੂਆਤ। ਲਓ ਜੀ, ਮੈਂ ਫੋਨ ਕੀਤਾ ਉਹਨੂੰ, ਮੈਂ ਕਿਹਾ ਹੁਣ ਆਜੋ ਥੱਲੇ ਕਿ ਇੱਕ ਸੱਦੀਏ ਬੈਂਡ ਬਾਜੇ ਵਾਲੇ। ਨਾ, ਨਹੀਂ ਨਹੀਂ ਨਹੀਂ, ਆ ਗਿਆ, ਆ ਗਿਆ, ਆ ਗਿਆ। ਚਲੋ ਠੀਕ ਆ ਜੀ।
ਮੰਮੀ, ਜਾਗ ਰੱਖਣਾ ਹੈ।
ਲਓ ਜੀ, ਦਹੀਂ।
ਨਹੀਂ ਲਾ ਦੇ, ਦਹੀਂ ਨਹੀਂ ਹੈਗਾ ਤੇ।
ਤੇ ਵਾਧੂ ਆ ਰੋਟੀਆਂ ਤੇ ਚਾਹ। ਨਹੀਂ ਨਹੀਂ, ਦਹੀਂ ਵਾਧੂ ਆ। ਤੁਹਾਨੂੰ ਪਤਾ ਹੀ ਆ, ਜੇ ਥੋੜਾ ਵੀ ਹੋਵੇ ਤੇ ਜਿੰਨਾ ਜਿੰਨਾ ਹਿੱਸੇ ਆਂਦਾ ਓਨਾ ਓਨਾ ਕਰ ਦੇਣਾ ਇਹਨੇ ਮਨਪ੍ਰੀਤ ਨੇ ਆਪੀ। ਆ ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਆਹ ਮੇਰੀ ਨਹੀਂ ਹੈਗੀ ਯਾਰ, ਆਹ ਤਾਂ ਹੈਗੀ ਇੱਧਰ ਮਾਤਾ ਦੀ।
ਕੀ ਆ ਗੱਲ?
ਕੀ ਆ ਗੱਲ?
ਮੰਮੀ ਨਾਲ ਗੱਲ ਕਰਨੀ ਕੋਈ।
ਅੱਛਾ, ਮੰਮੀ ਨਾਲ ਗੱਲ ਕਰਨੀ ਕੋਈ, ਕਹਿੰਦੀ ਕੱਲ ਸੀਗਾ, ਕੱਲ ਕੁਛ ਹੈਗਾ।
ਪੱਲੂ, ਜਿਹੜਾ ਕੰਮ ਕਰਨੇ ਵਾਲਾ ਪਹਿਲਾਂ ਉਹ ਕਰੋ, ਰੋਟੀ ਪਾਣੀ ਖਾਓ।
ਰੋਟੀ ਪਹਿਲਾਂ ਖਾ ਲੈਣ ਦੋ, ਬਾਕੀ ਫੇਰ ਖੱਪ ਖੁੱਪ ਫੇਰ ਪਾਈਓ। ਲਓ ਜੀ ਰੋਟੀ ਤੁਸੀਂ ਵੀ।
ਠੰਡੀ ਹੋਈ।
ਤੂੰ ਤਾਂ ਰੋਟੀ ਖਾ ਲਈ ਹੈ ਨਾ? ਹਾਂ, ਚਲੋ ਠੀਕ ਹੈ ਜੀ।
ਠੰਡੀ ਰੋਟੀ ਨਹੀਂ ਚੰਗੀ ਲੱਗਦੀ ਹੈ।
ਠੰਡੀ ਰੋਟੀ ਨਹੀਂ, ਇਹ ਵਾਲੀ ਠੰਡੀ ਨਹੀਂ ਸਵਾਦ ਲੱਗਦੀ, ਇਹ ਵਾਲੀ ਤਾਂ।
ਰੋਟੀ ਮੈਨੂੰ ਸ਼ੁਰੂ ਤੋਂ ਗਰਮ ਰੋਟੀ ਪਸੰਦ ਆ।
ਹਾਂ।
ਠੰਡੀ ਦਾ ਕੀ ਖਾਣਾ ਹੈ?
ਠੀਕ।
ਸਰਦੀਆਂ 'ਚੋਂ ਵੀ।
ਚਲੋ ਠੀਕ ਹੈ ਜੀ।
ਇਹਦੇ ਉੱਤੇ ਦੇਲ ਢੱਕਣ।
ਆਹ ਦੇ ਪਿਆ।
ਸਾਡੀ ਸਹੀ
ਯਾਰ ਬੰਦ ਹੀ ਨਹੀਂ ਕਰਦੇ।
ਬੰਦ ਹੀ ਨਹੀਂ ਕਰਦੇ। ਮੈਂ ਬਲੌਗ ਨਾ ਬਣਾਵਾਂ ਹੁਣ ਮੈਂ? ਤੂੰ ਦੱਸ ਦੇ ਜੋ ਦੱਸਣਾ ਆ। ਨਹੀਂ ਦੱਸਣਾ ਇੱਥੇ। ਚਲੋ ਜੀ, ਮਿਲਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਕਰਕੇ ਹੁਣ। ਫੇਰ ਬਾਕੀ ਦੇਖਦੇ ਸੰਡੇ ਦਾ ਅੱਜ ਕੀ ਪ੍ਰੋਗਰਾਮ ਬਣਦਾ। ਰਿਸ਼ਤੇਦਾਰ ਆਉਣੇ ਸੀ ਅੱਜ, ਗੈਸਟ ਆਉਣੇ ਸੀ, ਉਹ ਹੁਣ ਕੈਂਸਲ ਹੋ ਗਿਆ, ਉਹਨਾਂ ਨੇ ਆਉਣਾ ਨਹੀਂ ਹੈਗਾ ਆਪਣੇ। ਉਹ ਕੋਈ ਕੰਮ ਪੈ ਗਿਆ ਤੇ ਉਹ ਹੁਣ ਗਾਂਹ ਸਕੂਲੇ ਇੱਥੇ ਨਾ ਸੈਂਟ ਫਰਾਂਸਿਸ ਫੰਕਸ਼ਨ ਆ, ਉਹ ਉਹਨਾਂ ਨੇ ਫੰਕਸ਼ਨ ਤੇ ਆਉਣਾ, ਫਿਰ ਉਦੋਂ ਹੀ ਆਉਣਗੇ 12 ਤਰੀਕ ਨੂੰ ਕਹਿੰਦੇ, ਫਿਰ ਉਦੋਂ ਹੀ ਚੱਕਰ ਮਾਰਾਂਗੇ ਆਪਾਂ। ਹਾਂਜੀ, ਲਓ ਜੀ, ਉਹ ਲੈ ਗਿਆ ਟੋਕਰੀ ਉੱਪਰ। ਤੇ ਹਾਂਜੀ, ਕਿੱਦਾਂ ਜੀ? ਥੋੜਾ ਜਿਹਾ ਰਹਿ ਗਿਆ ਜੀ ਨਾਟਕ ਆਪਣਾ। ਚਲੋ ਕੋਈ ਨਹੀਂ, ਫੇਰ ਦੇਖਾਂਗੇ ਹੁਣ। ਤੇ ਹੁਣ ਤਿਆਰ ਹੋ ਗਈ?
ਹੋਰ ਕੀ, ਬਾਅਦ ਮੈਂ ਮੈਂ ਵੀ ਕੱਪੜੇ ਕੁੱਪੜੇ ਸੁੱਕਣੇ ਪਾਏ।
ਹੋਰ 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 ਕੱਪੜੇ ਹਾਂ ਲੈ ਗਿਆ ਟੋਕਰੀ ਉਹ।
ਕੱਪੜੇ ਲੈ ਗਿਆ।
ਤੇ ਮੈਂ ਵੀ ਜਾਣਾ ਦੁਕਾਨ ਨੂੰ, ਹੈ ਚੱਕਰ ਮਾਰ ਕੇ ਆਵਾਂ ਇੱਕ, ਦੇਖਾਂ ਜਾ ਕੇ। ਤੇ ਹਾਂ, ਦੇਖਦੇ ਕੀ ਸਲਾਹ ਹੁੰਦੀ ਫਿਰ, ਜਿੱਦਾਂ ਵੀ ਹੋਇਆ। ਮੌਸਮ ਤੇ ਡਿਪੈਂਡ ਕਰਦਾ ਹੁਣ। ਦੇਖਦੇ ਆ ਮੌਸਮ ਕਿੱਦਾਂ ਦਾ ਅੱਜ। 50-50 ਚਾਂਸ ਲਿਖਿਆ ਮੀਂਹ ਦਾ ਤੇ ਧੁੱਪ ਦਾ।
ਦੇਖੋ ਮੇਰੀ ਸ਼ਰਟ।
ਸ਼ਰਟ ਤੇਰੀ ਬਹੁਤ ਸੋਹਣੀ ਆ, ਓਕੇ ਆ।
ਚੱਲ ਇਹ ਕੰਗੀ।
ਸਾਰੇ ਜਾਣੇ ਉੱਪਰ ਚੜ ਗਏ ਆ ਤੇ ਉੱਪਰੋਂ ਆਵਾਜ਼ ਆਈ, ਥੱਲੇ ਕੌਣ ਆ? ਥੱਲੇ ਤੇਰਾ ਪੇ ਓਏ। ਹਰਮਨ ਦੀ ਆਵਾਜ਼ ਆਈ, ਥੱਲੇ ਕੌਣ ਆ? ਮੈਂ ਕਿਹਾ ਥੱਲੇ ਤੇਰਾ ਪੇ।
ਤੇਰਾ ਬਾਪ ਆਇਆ।
ਤੇਰਾ ਬਾਪ ਆਇਆ, ਤੇਰਾ ਨਹੀਂ, ਹਰਮਨ ਦਾ।
ਮੇਰੇ ਬੱਚਿਆਂ ਦਾ ਬਾਪ ਆਇਆ।
ਹਾਂ, ਸਾਰੇ ਜਾਣੇ ਅੱਜ ਉੱਪਰ ਚੜੇ ਆ ਜੀ।
ਇੱਧਰ ਦੇਖਣਾ ਮੇਰੀ ਹੀਰੋਇਨ।
ਤੂੰ ਨੱਠੀ ਕਿੱਦਾਂ ਦੀ ਉਤੋਂ ਥੱਲਿਓਂ ਹੈ ਨੀਵੀਂ ਜੀ ਪਾ ਕੇ?
ਚਲੋ ਲੈ ਸੁੱਕਣੇ ਪਾਈਏ ਕੱਪੜੇ।
ਕੋਈ ਨਾ ਅੰਦਰ।
ਹਾਂ, ਕਿੱਧਰ ਗਿਆ ਉਹ?
ਉੱਤੇ ਇੱਕ ਟੋਕਰੀ ਰੱਖਣ।
ਚਲੋ ਚਲੀਏ ਕੋਠੇ ਜੀ। ਅੱਜ ਹਵਾ 'ਚ
ਦੇਖੋ ਗਾਇਸ।
ਯਾਰ ਤਾਂ ਠੰਡੀ ਹਵਾ ਚੱਲਦੀ ਆ।
ਤੇਰਾ ਬਾਪ ਆ ਦੇ ਨੀਚੇ, ਤੇਰਾ ਬਾਪ ਆਇਆ ਰੇ।
ਮੈਂ ਦੇਖ ਲਿਆ ਇੱਥੋਂ ਥੱਲੇ।
ਹਾਂ, ਫਿਰ ਪੁੱਛਦਾ, ਆਵਾਜ਼ ਆਉਂਦੀ ਥੱਲੇ ਕੌਣ ਆ?
ਸੋਹਣੀ ਲੱਗਦੀ ਬੱਲੂ।
ਹੁਣ ਸੋਹਣੀ ਲੱਗਦੀ।
ਤੇ ਚੱਲ।
ਹਟ ਜਾ, ਕੰਧ ਨਾਲ ਲੱਗੇ ਉਹ। ਹਾਂਜੀ।
ਦੇਖੋ ਠੰਡੀ ਹਵਾ।
ਹਵਾ, ਹਾਂ, ਅੱਜ ਹਵਾ ਵੀ ਬਹੁਤ ਚੱਲਣ ਡਈ ਆ ਤੇ ਧੁੱਪ ਵੀ ਨਿਕਲੀ ਹੋਈ ਆ। ਅਬੇ ਇੱਧਰ ਆ ਬਈ। ਹਨਾ, ਸ਼ਾਮੀ ਸਲਾਹ ਹੁੰਦੀ ਸੀਗੀ ਕਿਤੇ ਜਾਣ ਦੀ ਅੱਜ, ਤੇ ਆਪਾਂ ਕਰਤਾ ਕੈਂਸਲ ਪ੍ਰੋਗਰਾਮ ਹੈ। ਤੇ ਹੁਣ ਸਲਾਹ ਹੋਈ ਆ, ਕਹਿੰਦੇ ਪੰਜਾਬੀ ਰਸੋਈ ਜਾਣਾ ਰੋਟੀ ਖਾਣ, ਇਹ ਕਹਿੰਦੀ ਆ।
ਪੰਜਾਬੀ ਸਾਈ ਰਸੋਈ ਜਾਣਾ ਰੋਟੀ ਖਾਣ ਤੇ ਉਹਦੇ ਪੈਸੇ ਹਰਮਨ ਨੇ ਦੇਣੇ ਆ।
ਥੱਲੇ ਆ ਗਏ ਆ ਜੀ, ਮਫੇ ਨਹੀਂ ਜਾਣਾ ਸੀ। ਥੱਲੇ ਆ ਗਏ ਆ ਜੀ ਕੋਠੇ ਸੀਗੀ, ਹਵਾ ਚੱਲਦੀ ਤੇ ਮਿੱਟੀ ਬੜੀ ਉੱਡਦੀ ਸੀਗੀ।
ਓਏ ਸਟੈਂਡ ਲੈ ਕੇ ਚੱਕੀ ਅੰਦਰੋਂ, ਚੱਲ ਇੱਥੇ ਬਾਂਦਰ ਵਾਂਗੂ ਲਟਕੀ ਜਾਂਦਾ ਆ।
ਤੇ ਆ ਸਾਡਾ ਬਾਂਦਰ।
ਵਿਹਲੇ ਨੂੰ ਕੰਮ ਹੈ ਨਹੀਂ ਹੋਰ ਕੋਈ ਵੀ।
ਲਓ ਜੀ।
ਬਾਂਦਰ ਨੇ ਫੋਨ ਖੋ ਲਿਆ।
ਦੇਖੀ ਆਈ ਹੁਣ। ਚੱਲ ਕੇ
ਟੋਕਰੀ ਥੋੜੀ।
ਟੋਕਰੀ। ਲਓ ਜੀ, ਅੱਜ ਖੂਬ ਖੱਪ ਪਾ ਰਹੇ ਆ ਫਿਰ ਇਹ ਸਾਰੇ ਜਣੇ ਰਲ ਮਿਲ ਗਏ।
ਹੈ।
ਖੂਬ ਖੱਪ ਪਾ ਰਹੇ ਆ ਰਲ ਮਿਲ ਕੇ ਸਾਰੇ ਜਣੇ।
ਆਹੋ।
ਉਹ ਫੇਰ ਉੱਥੇ ਤੇ ਖੜੀ ਹੋਈ ਤਾਂ ਤੇ ਫੇਰ ਲੱਗ ਗਿਆ ਆ।
ਕੀ ਲੱਗਾ?
ਟੀ-ਸ਼ਰਟ ਦੇਖੋ ਜੀ, ਆਇਆ ਤੇ ਇੱਧਰ ਟੀ-ਸ਼ਰਟ ਤੇਰੀ ਫੇਰ ਪਿੱਛੋਂ ਹੋ ਗਈ ਆ। ਆਹ ਦੇ ਕੰਧ ਦੇ ਨਾਲ ਜੁੜਦੀ ਰਹਿੰਦੀ ਆ।
ਜਦੋਂ ਤੈਨੂੰ ਕਿਹਾ ਸੀ ਘਰੇ ਨਾ,
ਕੱਪੜਿਆਂ ਦਾ ਨਾਸ ਮਾਰ ਲਿਆ ਇਹਨੇ।
ਜਦੋਂ ਤੈਨੂੰ ਕਿਹਾ ਘਰੇ ਨਾ ਪਾ, ਜਾਣ ਲੱਗੇ ਪਾ ਲਿਓ।
ਉਹ ਕਹਿੰਦੇ ਨਹੀਂ ਹੁੰਦੇ, ਬਾਂਦਰ ਕੀ ਜਾਣੇ ਬਨਾਰਸ ਦੀਆਂ ਟੋਪੀਆਂ।
ਬਸ ਇਹ ਬਨਾਰਸ ਦੀਆਂ ਟੋਪੀਆਂ ਨਹੀਂ ਇਹਨਾਂ ਨੂੰ ਪਤਾ।
ਬਨਾਰਸ ਦੀ ਟੋਪੀ ਹੈਗੀ, ਪੰਜਾਬ 'ਚ ਰਹਿੰਦੇ ਆਪਾਂ।
ਪੰਜਾਬ 'ਚ ਤਾਂ ਰਹਿੰਦੇ ਆ, ਪਰ ਪੰਜਾਬ ਦੇ ਬਾਂਦਰਾਂ ਨੂੰ ਵੀ ਬਨਾਰਸ ਦੀ ਟੋਪੀਆਂ ਦਾ ਪਤਾ ਨਹੀਂ ਨਾ ਹੈਗਾ।
ਇੱਧਰ ਤਾਂ ਮੋਰੇ ਕੋਠੇ ਬੋਲ ਦੀ
ਚਲੋ, ਮਾਤਾ ਸਾਡੀ ਆਰਾਮ ਨਾਲ ਬੈਠੀ ਆਪਣਾ ਕੰਮ ਕਰਨ ਦੀ, ਬਾਕੀ ਸਭ ਚੀਕ ਝਾੜਾ ਜਿਹਾ ਪਾ ਉਹੀ ਸਭ ਚੀਕ ਝਾੜਾ ਪਾਈ ਜਾਂਦੇ ਨਿਆਣੇ ਸਾਰੇ।
ਥੋੜੇ ਨਿਆਣੇ ਨਾਲ ਖੱਪ ਪਾਉਣੀ।
ਚੁੰਡੀਆਂ ਸਾਰੀਆਂ ਉੱਪਰ ਸਟੈਂਡ।
ਜਦੋਂ ਮਾਤਾ ਨੂੰ ਤੰਗ ਕਰਦੇ ਤਾਂ ਫੇਰ ਦੇਖਿਓ ਮਾਤਾ ਰੌਲਾ।
ਫੇਰ ਮਾਤਾ ਫੇਰ ਬੋਲਣਾ ਹੀ ਆ।
ਮਾਤਾ ਦੇਖਿਓ ਵੀ ਮਾਤਾ ਬੋਲਦੀ।
ਹਾਂ, ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ ਬਲੌਗ ਬੰਦ, ਫਿਰ ਦੇਖਦੇ ਹਾਂ ਕੀ ਹਿਸਾਬ ਕਿਤਾਬ ਅੱਗੇ ਨਿਕਲਦਾ।
ਯਾਰ, ਸਬਜ਼ੀ ਸੁਬਜ਼ੀ ਵੀ ਬਣਾਉਣੀ।
ਚੱਲ ਸਬਜ਼ੀ ਲੈਣ ਚੱਲ ਕੇ ਆਪਾਂ।
ਹੁਣ 1:10 ਹੋ ਗਏ। ਕਿੱਦਾਂ ਦੀਦੀ, ਕਿੱਦਾਂ? ਠੀਕ ਆ। ਕਿੱਦਾਂ ਦੀਦੀ? ਦੀਦੀ ਕੱਟਦੇ ਪਏ ਪਿਆਜ਼ ਅੱਖਾਂ 'ਚ ਆਂਸੂ ਲੈ ਕੇ, ਤੇ ਇਧਰ ਮੰਮਾ ਕੱਟਦੇ ਪਏ ਆਲੂ। ਕਿੱਦਾਂ ਮੰਮੀ? ਐ ਨਾ ਮੰਮੀ, ਐ ਐ ਨਾ ਨੈਣ ਬੁਲਾਇਆ ਕਰ, ਬੰਦਾ ਮਰ ਵੀ ਸਕਦਾ ਹੈ।
ਗੁੱਸਾ ਲੈ ਗਈ।
ਕਿੱਦਾਂ, ਕੀ ਬਣਾਉਣ ਲੱਗੇ ਮੰਮਾ?
ਤੈਨੂੰ ਨੀ ਦੀਦਾ, ਗਾਜਰਾਂ ਬਣਾਉਣ ਲੱਗੀ ਆ, ਪਾਗਲ ਆ ਤੂੰ।
ਵਲੌਗ ਤੇ ਦੱਸਣਾ ਹੈ। ਇਹ ਲੋ ਗਾਇਸ, ਗਾਜਰ ਮਟਰ।
ਇਹ ਗੰਦੇ ਹੱਥ ਨਾਲ ਲਾ।
ਸਾਫ ਹੈ ਹੱਥ ਮੇਰੇ, ਸਾਫ ਬੇਇੱਜ਼ਤੀ ਕਰ ਦਿੰਦੀ। ਤੇ ਆ ਰਹੇ ਪਿਆਜ਼, ਪਿਆਜ਼ ਨੂੰ ਹੱਥ ਨਹੀਂ ਲਾਣਾ ਹੈ, ਬਹੁਤ ਇੱਜ਼ਤ, ਤੁਹਾਨੂੰ ਨਹੀਂ ਪਤਾ। ਤੇ ਆਹ ਆਲੂ ਆ, ਮੈਂ ਕੱਟੇ ਨੇ ਆਲੂ। ਤੇ ਚਲੋ ਹੁਣ ਮੰਮਾ ਸਬਜ਼ੀ ਬਣਾ ਲੈਂਦੇ ਆ ਆਪਾਂ।
ਬਣਾਉਣ ਲੱਗੀ ਆ ਭੈਣੇ, ਤੂੰ ਕਿੱਥੇ ਬਣਾ ਲੈਣੀ ਆ?
ਮੈਨੂੰ ਮੰਮੀ ਆਂਦੀ ਹੈ।
ਜ਼ਿੰਦਗੀ ਚੱਜ ਨਹੀਂ ਆਉਣਾ।
ਬਾਹਰ ਨਾ ਪਾ ਕੇ ਅੱਜ।
ਆਏ ਹਾਏ, ਇਹਨਾਂ ਦੋਨਾਂ ਨੂੰ ਮੈਂ ਹੀ ਸਿਖਾਈ ਆ ਬਣਾਣੀ। ਇਹ ਥੋੜੀਆਂ ਹੁਣ ਆਸਮਾਨ ਤੇ ਚੜ ਗਈ ਆ, ਤਾਂ ਕਰਕੇ ਮੈਨੂੰ ਭਾਅ ਨਹੀਂ ਦਿੰਦੀਆਂ ਦੋਨੇ। ਸਿਖਾਈ ਮੈਂ ਹੀ ਆ ਸਬਜ਼ੀ ਬਣਾਣੀ।
ਸਾਨੂੰ ਸਿਖਾ ਕੇ ਇਹਨੂੰ ਭੁੱਲ ਗਈ।
ਮੈਨੂੰ ਭੁੱਲੀ ਨਹੀਂ, ਮੈਂ ਬਿਜ਼ੀ ਬਹੁਤ ਰਹਿੰਦੀ ਐਕਚੁਅਲੀ ਆਪਣੀ ਸਟੱਡੀਜ਼ ਵਿੱਚ।
ਸਟੱਡੀ 'ਚ।
ਐ ਮੰਮਾ ਯਾਰ, ਓਹੋ ਓਏ, ਮੇਰੇ ਕਿ ਕੰਨ ਤੱਕ ਛਿੱਟੇ ਗਏ ਪਾਣੀ ਦੇ।
ਸਟੱਡੀ 'ਚ ਤੂੰ ਬਹੁਤ ਬਿਜ਼ੀ ਆ, ਪੜ੍ਹਦੀ ਡੱਕਾ ਨਹੀਂ ਹੈਗੀ ਆ। ਸਵੇਰ ਦੀ ਦੇਖ ਲੋ ਫਿਰੀ ਜਾਂਦੀ। ਪਰਾਂ ਹੋ ਜਾ, ਮਾਰ ਲੈਣੀ।
ਆਂਦਾ ਆ ਮੈਨੂੰ ਪੇਪਰ ਐਸਐਸਟੀ ਦੇ, ਕੋਈ ਚੱਕਰ ਨਹੀਂ।
ਜੇ ਐਸਐਸਸੀ ਦੇ ਪੇਪਰ ਦੇ ਵਿੱਚੋਂ ਨੰਬਰ ਘੱਟ ਹੋਏ ਨਾ, ਮੈਂ ਵੱਢਣੀ ਦੇਖੀ ਕਿੱਦਾਂ ਆ।
ਮੇਰੇ ਮੈਥ ਚ ਘੱਟ ਆ।
ਚੋਂ ਘੱਟ ਆ। ਚੱਲ ਜਾ ਕੇ ਪੜ੍ਹ ਲੈ ਆਪਣਾ।
ਪੜ੍ਹ ਲੈਣੀ ਆ।
ਆ ਜਾ, ਚੱਲ ਬੁੱਕਸ ਜਾ ਕੇ ਆਪਣੀਆਂ।
ਹੈਗੇ ਤਾਂ ਪੰਜਾਬੀ ਚ ਵੀ ਘੱਟ ਆ।
ਜਾਂਦੇ ਕੀ ਕਹਿੰਦੀ?
ਇਹ ਤਾਂ ਪੰਜਾਬੀ ਚ ਵੀ ਘੱਟ ਆ।
ਨਹੀਂ ਯਾਰ, ਬਸ ਦੋ ਚ ਘੱਟ ਆ ਯਾਰ।
ਪੰਜਾਬੀ ਚ ਵੀ ਹਿੰਦੀ ਵਾਲੀ ਆ।
ਹਾਂ।
ਮਲਾਲਾ ਚ ਮਸਾਲਾ ਲਿਖਿਆ ਆ।
ਚੱਲ ਹੈ ਮੰਮੀ।
ਪਰੇ ਹੋ ਜਾ।
ਹੈ ਮੰਮੀ।
ਹਾਂ।
ਹਾਏ, ਮੰਮੀ ਤਾਂ ਕੈਮਰੇ ਵਿੱਚ ਹੀ ਆ ਗਈ। ਮੰਮੀ, ਜਿੱਪੀ ਖਾ ਲਈ ਅੱਜ?
ਨਹੀਂ।
ਪਲੀਜ਼।
ਜੁੱਤੀ?
ਦੋ ਪੈਕਟ ਖਾਣੇ ਆ ਜਿੱਪੀ ਦਾ। ਮੰਮੀ, ਪਲੀਜ਼ ਖਵਾ ਦਿਓ ਅੱਜ, ਖਵਾ ਦਿਓ।
ਨਿਕਲ ਬਾਹਰ, ਨਿਕਲ ਬਾਹਰ। ਬੁੱਕਾਂ ਚੱਕ, ਬੁੱਕਾਂ।
ਮੰਨ ਗਈ, ਮੰਨ ਗਈ, ਮੰਨ ਗਈ।
ਮੰਨਦੀ ਮੰਨਦੀ ਮੈਂ ਨਹੀਂ ਮੰਨਦੀ।
ਮੰਮੀ, ਤੂੰ ਮੰਨ ਜਾਂ ਨਾ ਮੰਨ, ਤੂੰ ਮੰਨ ਗਈ, ਮੰਨ ਗਈ।
ਚੱਲ ਚੱਲ।
ਪਲੀਜ਼ ਗਾਇਸ, ਕੋਈ ਚੱਕਰ ਨਹੀਂ, ਆਪਾਂ ਬਣਾ ਲੈਣੀ ਆਫ ਕੈਮਰਾ, ਕੁੱਟ ਕੁੱਟ ਖਾ ਕੇ ਬਣਾ ਹੀ ਲੈਣੀ। ਮੰਮੀ, ਕਿਤਾਬਾਂ ਚੱਕੂਗੀ ਮਮਾ, ਦੋ ਪੈਕੇਟ ਖਾਣੇ ਬਸ, ਮੈਂ ਰੋਟੀ ਵੀ ਖਾ ਲੂੰਗਾ ਅੱਜ ਜਾਣਾ।
ਕੱਲੀਆਂ ਕਿਤਾਬਾਂ ਹੀ ਚੱਕੀ, ਪੜੀ ਨਾ ਪਰੇ ਹੋ।
ਪੜੂੰਗੀ ਵੀ,
ਮੈਂ ਲਸਣ ਨੀ ਲੱਭਣ ਡਿਆ।
ਪੜੂੰਗੀ ਪੱਕਾ।
ਉਹ ਲੋਕੋ, ਸਮਝਾਓ ਇਹਨੂੰ ਕੁਛ।
ਬਸ ਦੋ ਪੈਕੇਟ ਜਿੱਪੀ ਦੇ ਯਾਰ।
ਉਹ ਗਾਇਸ, ਇਹਨੂੰ ਸਮਝਾਓ ਕੁਛ।
ਮੈਂ ਕਿਹੜਾ ਕਹਿੰਦੀ ਮੈਗੀ ਖਾਣੀ, ਜਿੱਪੀ ਖਾਣੀ ਆ।
ਕਹਿੰਦੀ ਆ ਤੁਸੀਂ ਜਰਾ ਕਿ ਸਾਨੂੰ ਕਮੈਂਟਾਂ ਵਿੱਚ ਦੱਸਿਓ ਵੀ ਜਿਹੜੀ ਜਿੱਪੀ ਹੁੰਦੀ ਆ, ਇਹ ਮੈਦੇ ਤੋਂ ਬਣਦੀ ਆ, ਕਾਹਤੋਂ ਬਣਦੀ ਆ?
ਨਹੀਂ ਆ ਗਾਇਸ, ਆਟੇ ਨਾਲ ਬਣਦੀ।
ਇਹ ਕਹਿੰਦੀ ਮੈਗੀ ਇਹ ਬਣਦੀ ਆ ਮੈਦੇ ਤੋਂ, ਜਿੱਪੀ ਨਹੀਂ ਬਣਦੀ। ਦੱਸਿਓ ਜਰਾ ਕਿ ਸਾਨੂੰ ਕਮੈਂਟਾਂ 'ਚ ਜੇ ਤੁਹਾਨੂੰ ਪਤਾ ਆ ਕਿਸੇ ਨੂੰ।
ਚੁੱਪ ਗਾਇਸ, ਗਾਇਸ ਲਿਖ ਦੋ, ਆਟੇ ਨਾਲ ਬਣਦੀ ਆ।
ਹਾਂ, ਸਾਨੂੰ ਦੱਸਿਓ ਕਿ ਇਹ ਮੇਰੀ ਚਤਰੋ ਬਹੁਤ ਆ।
ਆਟੇ ਨਾਲ ਬਣਦੀ ਹੈ ਨਾ ਦੀਦੀ?
ਹਾਂ,
ਪਤਾ ਨਹੀਂ, ਪਤਾ ਨਹੀਂ।
ਹਨਾ, ਹਨਾ ਦੀਦੀ? ਹਾਂ, ਦੀਦੀ ਵੀ ਹਾਂ ਕਰਦੀ ਹੈ, ਦੇਖ ਲਓ।
ਧੱਕੇ ਨਾਲ, ਧੱਕੇ
ਚਲੋ ਆ ਜਾਓ।
ਬਸ ਦੋ ਪੈਕੇਟ ਮੰਮੀ, ਮੈਂ ਰੋਟੀ ਵੀ।
ਨਾਲ, ਧੱਕੇ ਨਾਲ ਹਾਂ ਕਰਵਾਈ ਜਾ ਰਹੀ ਹੈ, ਧੱਕੇ ਨਾਲ ਹਾਂ ਕਰਵਾਈ ਜਾ।
ਚੁੱਪ ਕਰ ਜਾ ਬੇਟਾ, ਚੁੱਪ ਹੈ ਮੰਮੀ। ਬਸ ਦੋ ਪੈਕੇਟ ਖਾਊਂਗੀ, ਰੋਟੀ ਵੀ ਖਾ ਲਾਂਗੀ ਪੱਕਾ।
ਕੁਝ ਨਹੀਂ ਮਿਲਣਾ ਤੇ ਗਾਜਰਾਂ ਤੇਰੇ ਕਹਿਣ ਤੇ ਮੈਂ ਗਾਜਰਾਂ ਮਟਰ ਲੱਗੀ ਨਾ, ਸ਼ਾਮੀ ਆਪਾਂ ਬਾਹਰ ਰੋਟੀ ਖਾਣ ਜਾਣਾ
ਯਾਰ, ਕੰਟੀਨ 'ਚ ਵੀ ਖਰਚੂੰਗੀ ਪੈਸੇ।
ਅਸੀਂ ਆਲੂ ਮਟਰ ਬਣਾਉਣੇ ਸੀਗੇ।
ਤੇ ਬਾਹਰ ਵੀ ਰੋਟੀ ਖਾਣ ਜਾਣਾ ਆ।
ਜਾਣਾ ਤੂੰ ਕਿ ਨਹੀਂ ਜਾਣਾ?
ਯਾਰ ਮੰਮੀ,
ਐਤਵਾਰ ਬੜੀ ਸੋਹਣੀ ਮੈਗੀ ਮਿਲਦੀ ਪਈ ਸੀਗੀ, ਉਦਾਂ ਨਹੀਂ ਇੱਥੋਂ ਖਾ ਲੈਂਦੇ।
ਮੈਂ ਅੱਜ ਸ਼ਾਮ ਨੂੰ ਆਪਾਂ ਐਦਾਂ ਕਰ, ਤੁਸੀਂ ਖਾਓ ਜਿੱਪੀ, ਬਾਹਰ ਰੋਟੀ ਕੈਂਸਲ। ਅਸੀਂ ਜ਼ਰੂਰ 2000 ਰੁਪਈਆ ਲਾਉਣਾ ਆ, ਛੱਡ ਪਰੇ।
ਯਾਰ ਦੋ ਪੈਕੇਟ 20 ਰੁਪਏ ਦੇ ਆਣੇ ਆ, ਮੈਂ ਹੀ ਖਾਣੇ ਆ।
ਗੱਲ ਯਾਰ ਪੈਸਿਆਂ ਦੀ ਨਹੀਂ ਹੁੰਦੀ ਹੈਗੀ, ਗੱਲ ਸਿਹਤ ਦੀ ਆ, ਗੱਲ ਪੈਸਿਆਂ ਦੀ ਨਹੀਂ ਹੈਗੀ ਕਿ ਅਸੀਂ ਤੁਹਾਨੂੰ 10 20 ਰੁਪਈਏ ਜਾਂ 30 ਰੁਪਏ ਦੇਣ ਲੱਗੇ ਸਾਨੂੰ ਔਖਾ ਲੱਗਦਾ। ਗੱਲ ਪੈਸਿਆਂ ਦੀ ਨਹੀਂ ਹੈਗੀ, ਗੱਲ ਤਾਂ ਸਿਹਤ ਦੀ ਆ ਨਾ।
ਕਦੇ ਕਦੇ ਤਾਂ ਖਾਈ ਸਕਦੇ ਆ। ਕਦੇ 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 ਕਦੇ।
ਪੈਸੇ ਦੀ ਕਿ 10 20 ਰੁਪਏ ਦੇਣ ਲੱਗੇ ਮਾਂ-ਬਾਪ ਕਿਤੇ ਜ਼ਿਆਦਾ ਔਖੇ ਹੋ ਜਾਂਦੇ ਨਿਆਣਿਆਂ ਨੂੰ।
ਨਹੀਂ ਨਹੀਂ, ਕਦੇ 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 ਖਾ ਸਕਦੀ ਹਾਂ। ਮੈਂ ਹਾਂ ਤੇ ਭਰਾਵਾ, ਮਾਹੌਲ ਗਰਮ ਹੋ ਗਿਆ।
ਲਓ ਜੀ, 2 ਵੱਜ ਚੱਲੇ ਆ, ਰਹਿੰਦੇ ਆ 10 ਮਿੰਟ 2 ਵੱਜਣ ਚ। ਇੱਧਰ ਲਾ ਲਿਆ ਆ ਅਸੀਂ ਸਬਜ਼ੀ ਨੂੰ ਤੜਕਾ। ਲਓ ਜੀ, ਦੇਖ ਸਕਦੇ ਆ ਭਾਪ ਪੈਂਦੀ ਆ। ਬਾਕੀ ਦੇਖੋ ਜੀ, ਨਿਆਣਿਆਂ ਦੇ ਨਾਲ ਹੀ ਰੌਣਕਾਂ ਆ ਘਰਾਂ ਦੇ ਵਿੱਚ। ਨਿਆਣੇ ਰੌਲਾ ਪਾਉਂਦੇ ਵਧੀਆ, ਸਾਡੀ ਪਲਕ ਬਹੁਤ ਖੱਪ ਕਰਦੀ ਆ ਤੇ ਚਲੋ ਵਧੀਆ ਲੱਗਦਾ ਆ ਨਿਆਣਿਆਂ ਦਾ ਰੌਲਾ ਪਾਉਣਾ। ਤੇ ਇੱਧਰ ਸਫਾਈਆਂ ਸਫਾਈਆਂ ਸਾਰੀਆਂ ਹੋ ਗਈਆਂ ਸਾਡੀਆਂ ਤੇ ਚਲੋ ਬਣਾਉਂਦੇ ਆ ਰੋਟੀ। ਤੇ 2 ਵਜੇ ਤੋਂ ਬਾਅਦ ਹੀ ਸਾਡਾ ਰੋਟੀ ਸਬਜ਼ੀ ਦਾ ਕੰਮ ਹੁੰਦਾ ਆ। ਨਹੀਂ, ਸਬਜ਼ੀ ਤਾਂ ਸਾਡੀ ਬਣ ਜਾਂਦੀ ਆ, ਪਰ ਸਾਡਾ ਰੋਟੀ ਦਾ ਹੁੰਦਾ ਆ। ਚਲੋ ਮਿਲਦੇ ਆ ਫਿਰ, ਬਣਾ ਲਈਏ ਸਬਜ਼ੀ ਸੁਬਜੀ।
ਬਣ ਗਿਆ ਮੈਂ ਸਬਜ਼ੀ।
ਹੋਰ ਕੀ,
ਉਹ ਦਿਖਾ ਸੀ।
ਸਬਜ਼ੀ ਦੇਖ ਲਓ, ਗਾਜਰਾਂ ਮਟਰ।
ਆ ਰਹੀ ਸਬਜ਼ੀ, ਗਾਜਲਾ ਮੱਟੂ।
ਦੇਖੋ ਜੀ, ਸਾਡੀ ਪੱਲੂ ਬਹੁਤ ਰੌਲਾ ਪਾਉਂਦੀ ਆ, ਮੈਨੂੰ ਵਧੀਆ ਵੀ ਲੱਗਦਾ ਆ ਹਨਾ, ਨਿਆਣੇ ਖੱਪ ਪਾਉਂਦੇ ਆ, ਸੋਹਣੇ ਲੱਗਦੇ ਆ ਨਾ। ਠੀਕ ਆ, ਹੁਣ ਜਿਨ੍ਹਾਂ ਦੇ ਘਰ ਬੱਚੇ ਨਹੀਂ ਹੈਗੇ ਛੋਟੇ, ਉਹਨਾਂ ਦੇ ਕਿਹਨੇ ਰੌਲਾ ਪਾਉਣਾ ਹੈ? ਠੀਕ ਆ, ਸਾਡੀ ਪੱਲੂ ਛੋਟੀ ਆ ਸਾਰਿਆਂ ਨਾਲ, ਇਹ ਰੌਲਾ ਬਹੁਤ ਪਾਉਂਦੀ ਆ।
ਠੀਕ ਹੈ।
ਇਹਨੂੰ ਡਾਂਟੀ ਦਾ ਵੀ ਆ, ਪਰ ਇਹ ਨਹੀਂ ਹੈਗਾ ਵੀ ਅਸੀਂ ਗੁੱਸੇ ਦੇ ਨਾਲ ਬੋਲੀਦਾ ਆ, ਪਿਆਰ ਨਾਲ ਡਾਂਟੀ ਦਾ।
ਯਾ
ਇਹਨੂੰ ਡਾਂਟਣਾ ਆ ਕਿਉਂਕਿ ਇਹ ਛੋਟੀ ਆ। ਠੀਕ ਹੈ, ਹੈ
ਫਿਰ ਕੀ ਪਲਾਨ ਬਣਾਇਆ? ਫਿਰ ਕੀ ਪਲਾਨ ਬਣਾਇਆ?
ਦੇਖਦੇ ਆ।
ਦੋ ਪੈਕੇਟ ਹੀ ਖਾਊਂਗੀ ਬਸ, ਦੋ ਪੈਕੇਟ ਬਸ। ਦੇਖੋ, ਮੈਂ ਉੱਤੇ ਪੜ੍ਹਦੀ ਪਈ ਸੀ।
ਉਹ ਤੁਹਾਡੇ ਗਾਣੇ ਚੱਲਣ ਦੇ ਆ।
ਮੈਂ ਕਿਹਾ ਆਵਾਜ਼ ਹੌਲੀ ਕਰ ਲੈ, ਕਰਦਾ ਹੀ ਨਹੀਂ।
ਉਹਨੂੰ ਕਿ ਹੌਲੀ ਕਰ ਲੈ, ਇੱਕ ਵਾਰ ਜਾ ਕੇ ਕਹਿ ਦੇ ਮੰਮਾ ਕਹਿੰਦੇ ਆਵਾਜ਼ ਹੌਲੀ ਕਰ ਲੈ, ਮੈਂ ਪੜਨਾ। ਉਹ ਚੱਲ ਜਾਣਾ, ਉਹਦਾ ਵੀਡੀਓ ਬਣਾਉਣ ਚੱਲਾ ਆ ਉਹ, ਠੀਕ ਆ।
ਦੀਦੀ ਵੀ ਚੱਲੀ ਆ। ਦੀਦੀ ਵੀ ਚੱਲੀ ਆ।
ਸਾਰਿਆਂ ਦੇ ਘਰਾਂ ਦੇ ਵਿੱਚ ਨਿਆਣਿਆਂ ਦੀਆਂ ਰੌਣਕਾਂ ਇੱਦਾਂ ਹੀ ਚਾਹੀਦੀਆਂ ਆ, ਠੀਕ ਆ ਨੀ?
ਦੋਨਾਂ ਨੇ ਚੱਲ ਜਾਣਾ। ਦੋਨਾਂ ਨੇ ਚੱਲ ਜਾਣਾ। ਮੰਮੀ ਨੂੰ ਬਣਾ ਦੋ ਜਿੱਪੀ।
ਚਲੋ ਠੀਕ ਆ, ਫਿਰ ਮੈਂ ਬਣਾਉਣੀ ਆ, ਮੈਂ ਤੇ ਮੈਂ ਦਾਦੀ ਚਾਹ ਪੀਵਾਂਗੇ ਹੈ।
ਹੈ ਨਹੀਂ, ਮੈਂ ਕਿਹਾ ਦੋਨਾਂ ਨੇ ਚੱਲ ਜਾਣਾ, ਬਣਾ ਦੋ ਜਿੱਪੀ। ਦੇਖ ਲਓ, ਚੱਲ ਜਾਣਾ ਹਰਮਨ ਨੇ ਹੁਣੇ ਮੰਗਾ ਦੋ ਮੰਮੀ, ਟਾਈਮ ਹੈਗਾ ਆ।
ਚਲ ਠੀਕ ਆ, ਦੇਖਦੀ ਆ।
ਆਈ ਮੇਰੀ ਮੰਮੀ।
ਪਰ ਹੋ ਜਾ, ਫੇਰ ਜਾ, ਭੱਜ ਤੂੰ।
2:45 ਹੋ ਗਏ, ਆਪਾਂ ਵੀ ਆ ਗਏ ਘਰੇ।
ਹਾਏ, ਸਬਜ਼ੀ ਬਣ ਗਈ ਆ।
ਸਬਜ਼ੀ ਕਾਹਦੀ ਕਾਹਦੀ ਬਣਾਈ?
ਹੈ?
ਉਹ ਗਾਜਰਾਂ ਦੀ।
ਗਾਜਰਾਂ ਮਟਰ ਬਣਾਏ ਆ।
ਓਕੇ, ਤੇ ਆ ਇੱਧਰ ਕੀ ਮੈਗੀ?
ਤੇ ਚੱਲਦੇ ਆ ਕੋਠੇ ਤੇ।
ਤੁਹਾਨੂੰ ਹੋਰ ਕੋਈ ਕੰਮ ਨਹੀਂ ਮੈਗੀ ਤੋਂ ਇਲਾਵਾ? ਹੈਂ?
ਅਸੀਂ ਤਾਂ ਨਹੀਂ ਬਣਾਈ, ਮੰਮੀ ਕਹਿੰਦੇ, ਮੈਂ ਕਿਹਾ ਉਹਨੇ ਕਾਹਲੀ
ਜਿੱਪੀ।
ਜਿੱਪੀ ਆ?
ਪਾ ਲਿਓ, ਕਹਿੰਦਾ ਤਿਆਰ ਹੁੰਦੇ ਆ ਖਾਣੇ ਨੂੰ।
ਨਹੀਂ, ਜਿੱਪੀ ਤੋਂ ਇਲਾਵਾ ਕੋਈ ਕੰਮ ਨਹੀਂ, ਮੈਗੀ ਜਾਂ ਜਿੱਪੀ?
ਮੈਂ ਕਿਹਾ ਉਹਨੇ ਕਾਹਲੀ ਪਾਇਆ, ਬਣਦੀ ਪਈ ਸੀ ਸਾਡੀ ਆ, ਤੂੰ ਗਏ ਨਹੀਂ ਅਜੇ
ਹੈਂ?
ਮੰਮੀ ਕਹਿੰਦੀ ਮੈਗੀ ਨਹੀਂ ਖਾਣੀ, ਮੈਂ ਜਿੱਪੀ ਲਿਆਉਣਾ।
ਤੱਕ, ਮੈਂ ਤੇ
ਸੁਣ ਲਿਆ ਇਹ?
ਦਾ ਮਜ਼ਾਕ ਮੈਨੂੰ ਕਹਿੰਦਾ ਹੈ।
ਮੈਂ ਕਿਹਾ ਮੈਗੀ ਤੋਂ ਇਲਾਵਾ ਕੋਈ ਕੰਮ ਨਹੀਂ। ਕਹਿੰਦੀ ਨਹੀਂ, ਮੰਮੀ ਕਹਿੰਦੀ ਮੈਗੀ ਨਹੀਂ ਖਾਣੀ, ਜਿੱਪੀ, ਇਹ ਜਿੱਪੀ ਖਾ ਲਈ। ਫਿਰ ਕਹਿੰਦਾ ਜਿੱਪੀ, ਕਹਿੰਦੀ ਹੋਰ ਆ।
ਮੈਂ ਇਹਦੇ ਵਿੱਚ ਪੁੱਛਿਆ ਆ, ਮੈਂ ਕਿਹਾ ਕਮੈਂਟ ਕਰਕੇ ਦੱਸਿਓ, ਕਹਿੰਦੇ ਆ ਕਿ ਜਿੱਪੀ 'ਚ ਮੈਦਾ ਨਹੀਂ ਹੁੰਦਾ ਹੈ, ਮੈਗੀ 'ਚ ਮੈਦਾ ਹੁੰਦਾ। ਮੈਂ ਕਿਹਾ ਕੋਈ ਕਮੈਂਟ ਕਰਕੇ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਕਿ ਜਿੱਪੀ ਵਿੱਚ
ਉਹ ਤਾਂ ਮੋਟਾ ਹੀ ਕਹਿੰਦੀ ਸੀਗੀ ਕਿ ਮੈਗੀ ਮਿਲ ਜਵੇ।
ਚਮਚਾ ਨਹੀਂ ਚੱਟੀ ਦਾ ਹੁੰਦਾ।
ਜਿੱਪੀ ਦਾ ਪਤਾ ਕੀ ਆ? ਇਹ ਨਹੀਂ ਹੈਗਾ ਵੀ ਜਿੱਪੀ 'ਚ ਆਟਾ ਹੁੰਦਾ। ਉਹ ਆਟੇ ਵਾਲੀ ਜਿੱਪੀ ਅਲੱਗ ਆ, ਮੈਦੇ ਵਾਲੀ ਜਿੱਪੀ ਅਲੱਗ ਆ। ਜਿੱਦਾਂ ਮੈਗੀ ਅਲੱਗ-ਅਲੱਗ ਆ ਨਾ ਆਟੇ ਵਾਲੀ ਤੇ ਮੈਦੇ ਵਾਲੀ, ਇੱਦਾਂ ਜਿੱਪੀ ਵੀ ਅਲੱਗ-ਅਲੱਗ ਆਉਂਦੀ ਆ।
ਚਲੋ ਜੀ, ਅਸੀਂ ਕੱਲ ਜਾਂ ਪਰਸੋਂ ਦੇ ਵਲੌਗ 'ਚ ਦਿਖਾਵਾਂਗੇ ਅਸੀਂ ਸੋਫਾ ਜਿਹੜਾ ਬੈੱਡ ਕਮ ਬਣਾਇਆ ਸੀ ਸੋਫਾ।
ਕੱਲ ਜਾਂ ਪਰਸੋਂ ਦੇਖੋ ਜੀ, ਇੱਥੇ ਵਾਸਤੇ ਅਸੀਂ ਲੈ ਕੇ ਆਏ ਆ ਤੇ ਸਾਨੂੰ ਫੋਨ ਆਇਆ ਫਰੈਂਡ ਦਾ, ਉਹ ਕਹਿੰਦਾ ਭਾਈ ਕੰਪਲੀਟ ਹੋ ਗਿਆ ਆ, ਬਸ ਥੋੜਾ ਜਿਹਾ ਕੰਮ ਰਹਿ ਗਿਆ ਆ, ਸ਼ਾਇਦ ਕੱਲ ਜਾਂ ਪਰਸੋਂ ਤੱਕ ਆ ਜਾਣਾ।
ਬਾਏ ਬਾਏ।
ਅਸੀਂ ਆਪੇ ਆ ਗਏ, ਤੂੰ ਚੱਲ।
ਆ ਗਏ, ਆ ਗਏ।
ਮੈਂ ਥੱਲੇ ਬੈਠਾ ਲਵਾਂ।
ਖਾ ਲਾ ਵੀ, ਚੱਲ।
ਉੱਪਰ ਚੱਲਦਾ ਤਾਂ ਅਸੀਂ ਵੀ ਉੱਪਰ ਹੀ ਆਉਣ ਲੱਗੇ ਆ। ਪਹੁੰਚ ਆ ਗਏ ਅਸੀਂ ਵੀ ਤੇਰੇ ਮਗਰ ਹੀ।
ਤੇ ਪਾਣੀ ਲਿਆਈਓ।
ਪਾਣੀ ਲੈ ਆਨੇ ਆ। ਚਲੋ ਚਲੀਏ ਆਪਾਂ ਵੀ।
ਚੱਲਦੇ ਹਾਂ।
ਚਲੋ ਠੀਕ। 3 ਹੋ ਗਏ ਆ ਤੇ ਹੁਣ ਆਪਾਂ ਲੱਗੇ ਆ ਰੋਟੀ ਪਾਣੀ ਦਾ ਕੰਮ ਕਰਨ।
ਹਾਂ,
ਸਮਾਨ ਸਾਰਾ ਮੈਂ ਰੱਖਿਆ ਆ ਕੋਠੇ ਤੇ, ਠੀਕ ਹੈ ਜੀ।
ਚਲੋ
ਬਸ ਆਹੀ ਪਲੇਟਾਂ ਤੇ ਮੰਮੀ ਦੀ ਸਬਜ਼ੀ ਤੇ ਆਪਣੀ ਸਬਜ਼ੀ ਤੂੰ ਲੈ ਕੇ ਆ ਜਾ, ਠੀਕ ਹੈ ਜੀ।
ਆ ਚਲੋ, ਇਹਨੂੰ ਫ੍ਰਿਜ 'ਚ ਰੱਖਾਂ।
ਤੇ ਲਿਆਓ, ਮੈਨੂੰ ਦਿਓ, ਮੈਂ ਲੈ ਕੇ ਜਾਂਦਾ ਇਹ ਵੀ।
ਆ ਫੜਿਓ ਜਰਾ।
ਲਓ, ਪਾਣੀ ਪੂਣੀ ਸਭ ਕੁਝ ਲੈ ਗਿਆ, ਪਾਣੀ ਵੀ ਲੈ ਗਿਆ, ਗਲਾਸ ਵੀ ਲੈ ਗਿਆ ਤੇ ਡੱਬਾ ਰੋਟੀਆਂ ਵਾਲਾ ਵੀ ਲੈ ਗਿਆ ਮੈਂ।
ਹੋਰ ਕੁਛ ਚਾਹੀਦਾ? ਪਾਣੀ ਪੂਣੀ ਸਾਰਾ ਕੁਛ ਲੈ।
ਲਓ ਜੀ, ਹੁਣ ਆਪਾਂ ਉਹ ਅੱਜ ਨਾਸ਼ਤਾ ਲੱਗੇ ਆ ਜੀ ਕਰਨ ਕੋਠੇ ਤੇ। ਧੁੱਪੇ ਬਹਿ ਕੇ ਕਹਿੰਦੇ ਅੱਜ ਖਾਣੀ ਰੋਟੀ। ਮੈਂ ਕਿਹਾ ਚਲੋ ਠੀਕ ਆ। ਨਿਆਣੇ ਗਏ ਹੋਏ ਆ ਵੀਡੀਓ ਬਣਾਉਣ ਤੇ ਪਲਕ ਹੈਗੀ ਇੱਥੇ, ਪਲਕ ਨੇ ਆਪਣੀ ਰੋਟੀ ਲਈ ਆ ਖਾ। ਆਹ ਲਓ ਜੀ, ਸਾਰਾ ਸਮਾਨ ਬਾਕੀ ਵੀ ਸੀ ਆ ਗਿਆ ਤੇ ਲਓ ਜੀ ਆ ਵੀ ਆ ਗਿਆ ਆ। ਤੇ ਚਲੋ ਕਿੱਦਾਂ ਜੀ?
ਵਧੀਆ।
ਹਾਂ ਬਈ, ਤੂੰ ਨਹੀਂ ਗਿਆ? ਤੂੰ ਨਹੀਂ ਗਿਆ ਵੀਡੀਓ ਬਣਾਉਣ ਹਰਮਨ ਨਾਲ? ਹੈਂ, ਧੁੱਪ ਬੜੀ ਆ।
ਧੁੱਪ ਤਾਂ ਹੈ ਹੀ ਨਹੀਂ, ਕਹਿੰਦੇ ਧੁੱਪ ਬੜੀ ਆ ਤਾਂ ਨਹੀਂ ਗਿਆ ਮੈਂ। ਹੈਂ, ਬੋਲਦੇ ਨਹੀਂ, ਕਹਿੰਦਾ ਧੁੱਪ ਬੜੀ ਤਾਂ ਨਹੀਂ ਗਿਆ ਮੈਂ।
ਹਾਂਜੀ। ਅੱਛਾ ਅੱਛਾ,
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਹੁਣ। ਠੀਕ ਆ ਜੀ।
ਕੀ ਕਹਿੰਦਾ ਧੁੱਪ?
ਹਾਂ, ਕਹਿੰਦਾ ਧੁੱਪ ਜ਼ਿਆਦਾ ਇਸ ਕਰਕੇ ਮੈਂ ਗਿਆ ਨਹੀਂ। ਚਲੋ ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ।
ਹਾਂ, ਆ ਲਓ।
ਓਕੇ ਜੀ। ਸਾਡੀ ਇੱਕ ਬਿੱਲੀ ਇੱਧਰ ਰੋਟੀ ਖਾਣ ਡਈ, ਇੱਧਰ ਦੇਖ ਬਿੱਲੀ ਇੱਕ ਇੱਧਰ ਰੋਟੀ ਖਾਣ ਡਈ, ਇੱਕ ਬਿੱਲੀ ਸਾਡੀ ਆ ਰੋਟੀ ਖਾਣ ਡਈ ਆ। ਹੋਰ ਖਾਣੀ ਆ? ਹੋਰ ਖਾਣੀ ਆ? ਤਾਂ ਦਿਓ ਜੀ, ਹੋਰ ਦਿਓ ਉਹਨੂੰ ਰੋਟੀ। ਹੈਂ, ਲੈ ਹੋਰ ਆ ਲੈ ਫੜ। ਖਾ ਲਾ ਖਾ ਲਾ। ਦੇਖੋ ਜੀ, ਅੱਜ ਸਾਡੇ ਘਰ ਦੋ ਬਿੱਲੀਆਂ ਖਾਣ ਡਈਆਂ ਰੋਟੀਆਂ, ਇੱਕ ਆਹ ਬਿੱਲੀ, ਇੱਕ ਆਹ ਬਿੱਲੀ। ਇਹ ਮੰਮੀ ਦੀ ਰੋਟੀ ਚੋਰੀ ਚੋਰੀ ਖਾ ਗਈ ਆ ਬਿੱਲੀ। ਬੁਰਕੀ ਰਹਿ ਗਈ ਸੀਗੀ, ਇੱਕ ਬੁਰਕੀ ਰਹਿ ਗਈ ਸੀ ਉਹਦੀ, ਉਹ ਸਾਰਾ ਇੱਥੋਂ
ਬਾਹਰ ਕੱਢਣ ਡਈ ਆ ਮੂੰਹ ਚੋਂ।
ਘੀ ਪਾ ਕੇ ਬਹੁਤ ਸਵਾਦ
ਉਹ
ਰੱਜ ਕੇ ਗਈ ਆ।
ਮੈਂ ਦੇ ਸਾਰਿਆਂ ਲਈ ਦੇਸੀ ਘੀ ਪਾ ਕੇ ਲਿਆਈ ਸੀ ਰਾਤ
ਖਾਦੀ ਉਹਨੇ, ਉਹ ਦੇਖੋ।
ਉਹਦਾ ਇੱਥੇ ਖਾ ਗਈ ਆ ਸਾਰੀ, ਰੱਜ ਕੇ ਗਈ ਸੀਗੀ।
ਨਹੀਂ ਖਾਣੀ।
ਖਾ ਲਾ ਜਾ, ਦਹੀਂ ਪਾ ਕੇ ਖਾ ਲਾ ਜਾ
ਖਾ ਲਈ, ਖਾ ਲਈ, ਖਾ ਲਈ।
ਕੀ
ਸਬਜ਼ੀ, ਜਾ ਖਾ ਲਾ।
ਸਬਜ਼ੀ ਖਾਓ ਜਿੰਨੀ ਖਾਣੀ ਆ, ਜਿੰਨੀ ਸਬਜ਼ੀ ਤੁਸੀਂ ਇੱਥੇ ਖਾਓਗੇ, ਰਾਤੀ ਮੈਂ ਤੁਹਾਨੂੰ ਢਾਬੇ ਤੇ ਲੈ ਕੇ ਉਹਨਾਂ ਘੱਟ ਖਾਓਗੇ।
ਬੱਚਾ
ਉਹਨੇ ਮੇਰੇ ਪੈਸੇ ਬਚਣਗੇ,
ਅਸੀਂ ਨਹੀਂ ਖਾਣੀ।
ਨਹੀਂ ਖਾਣੀ ਅਸੀਂ।
ਉਹਨੇ ਮੇਰੇ ਪੈਸੇ ਬਚਣਗੇ।
ਰੋਟੀ ਦਵਾ ਪਕਾ ਕੇ ਬੱਲੂ।
ਇਹ ਮਨਪ੍ਰੀਤ, ਉਹਨਾਂ ਢਾਬੇ ਤੇ ਘੱਟ ਖਾਓਗੇ ਉਹਨਾਂ ਰਾਤ ਨੂੰ ਤੁਸੀਂ।
ਨਹੀਂ ਖਾਣੀ।
ਮੇਰੇ ਵੱਲੋਂ ਰੱਜ ਕੇ ਜਾਓ ਇੱਥੇ ਹੀ, ਘਰੇ ਹੀ।
ਪਹਿਲਾਂ ਕਹੋ ਆਪਾਂ ਕੁਛ ਨਹੀਂ ਖਾਣਾ। ਅੱਛਾ
ਯਾਰ ਪਾਪਾ,
ਨਹੀਂ, ਰਾਤ ਨੂੰ ਨਹੀਂ ਖਾਣਾ ਵੇ।
ਬਫੇ ਤੇ ਚੱਲੀਏ ਆਪਾਂ,
ਰਾਤ ਨੂੰ ਨਹੀਂ ਖਾਣਾ ਫਿਰ ਹੈ,
ਮਾਸਟਰ ਜੀ ਦੇ ਪੈਸੇ ਨਹੀਂ ਹੋਣੇ।
ਬਫੇ ਤੇ ਚੱਲੀਏ ਆਪਾਂ।
ਬਫੇ ਨਹੀਂ ਜਾਣਾ ਹੈਗਾ,
ਮਾਸੀ ਜੀ, ਮਾਸਟਰ ਜੀ ਦੇ ਪੈਸੇ ਨਹੀਂ ਹੋਣੇ।
ਯਾਰ ਬੱਫੇ ਨਹੀਂ ਜਾਣਾ।
ਬਫੇ ਨਹੀਂ ਮਜ਼ਾ ਆਉਂਦਾ ਯਾਰ।
ਪਤਾ ਗੱਲ ਕੀ ਹੈ, ਮੈਨੂੰ ਆਪ ਬੱਫੇ ਸਵਾਦ ਨਹੀਂ ਲੱਗਦੀ।
ਯਾਰ ਉੱਥੇ ਹਾਂ।
ਪਤਾ ਕੀ, ਉੱਥੇ ਰੋਟੀ ਖਾ ਨਹੀਂ ਹੁੰਦੀ ਤੇ ਬਾਕੀ ਚੀਜ਼ਾਂ
ਬਫੇ ਨਹੀਂ ਮਜ਼ਾ ਹੈਗਾ।
कौन कौन हक में है?
ਦੇਖ ਕੇ ਨਾ ਢਿੱਡ ਭਰ ਜਾਂਦਾ ਆ ਵੀ ਰਹਿਣ ਦੇ,
कौन कौन बफे जाने के हक में है? हाथ ਮੈਂ ਹੈ
ਦਿਓ ਵੋਟਾਂ ਲਓ, ਚਲੋ
ਅਸੀਂ ਨਹੀਂ ਜਾਣਾ।
ਕੌਣ? ਅੱਗੇ ਹੱਥ ਖੜਾ ਕਰੋ।
ਆਪਾਂ ਤਾਂ ਨਹੀਂ ਆਏ ਭਰਾਵਾ।
ਕੌਣ ਦਾਦੀ?
ਬਸ
ਮੇਰਾ ਨੀ ਜਾਣਾ।
ਕੌਣ ਕੌਣ ਜਾਣੇ के हक में है?
ਕਰ ਲੈਣ। ਇੱਧਰ ਵੀ ਇੱਕ ਮਿੰਟ, ਇੱਕ ਮਿੰਟ ਹੋਰ ਸੁਣੋ।
ਮੈਂ ਖਾਣਾ ਕੀ ਉੱਥੇ ਜਾ ਕੇ?
ਚੱਲ ਤੂੰ ਦਾਦੀ ਨੂੰ ਹੱਥ ਖੜਾ ਕਰਾ ਲੇਂਗੀ, ਠੀਕ ਆ? ਇੱਕ ਦੂਜਾ ਤੇਰਾ ਹੋ ਗਿਆ, ਤੀਜਾ ਇਹਦਾ ਹੋ ਗਿਆ। ਉਹ ਦੇਖ ਪੈਸੇ ਤੇਰੀ ਮਾਂ ਕੋ ਆ, ਹਰਮਨ ਕੋ ਆ ਤੇ ਮੇਰੇ ਕੋ ਆ।
ਬਸ
ਅਸੀਂ ਤਿੰਨਾਂ ਨੇ ਨਹੀਂ ਜਾਣਾ ਹੈਗਾ। ਕਿਉਂ ਕਰੋ?
ਮਾਸੀ।
ਮਾਸੀ ਤੇ ਮਾਸੀ ਨਹੀਂ ਜਾਂਦੀ।
ਮੈਂ ਨਹੀਂ ਜਾਣਾ।
ਅੱਛਾ, ਢਾਬਾ
ਮਾਸੀ ਨਹੀਂ ਜਾਣਾ ਹੈਗਾ।
ਮੈਂ ਆਪਣੇ ਘਰ ਵਾਲੇ ਨਾਲ ਜਾਊਂਗੀ।
ਢਾਬੇ ਢਾਬੇ ਜਾਣ ਦੇ ਹੱਕ 'ਚ ਕੌਣ ਕੌਣ ਆ?
ਆ ਢਾਬੇ ਦੇ ਹਾਂ ਜਾਂ ਜਾ ਕੇ ਸਾਰਾ ਹੀ ਆ।
ਹੁਣੀ ਇਹਨੇ ਹੁਣੀ ਇਹਨੇ ਕਿਹਾ ਸੀ, ਕਹਿੰਦਾ ਬਫੇ ਉਹਦਾ ਵਧੀਆ ਆ।
ਢਾਬੇ ਦੇ ਹੱਕ 'ਚ ਕੌਣ?
ਉਹ ਜਾ ਭਰਾਵਾ, ਮੈਂ ਕਦੋਂ ਗਿਆ? ਮੈਂ ਕਿਹਾ ਬਫੇ ਨਹੀਂ ਜਾਣਾ, ਬਫੇ
ਯਾਰ ਬਫੇ
ਬਫੇ ਨਹੀਂ ਜਾਣਾ, ਉਹਨੇ ਬਫੇ ਮਨਾ ਕੀਤਾ।
ਮਜ਼ਾ ਨਹੀਂ ਆਉਂਦਾ। ਬਫੇ ਭਰਾਵਾ ਦੇਖ ਕੇ ਢਿੱਡ ਭਰ ਜਾਂਦਾ ਆ।
ਆਹ
ਸੱਚੀ ਉੱਥੇ ਰੋਟੀ ਵੀ ਨਹੀਂ ਖਾ ਹੁੰਦੀ ਹੈਗੀ,
ਯਾਰ
ਖਾਣੀ ਹੁੰਦੀ,
ਚੱਜ ਸਵਾਦ ਨਹੀਂ।
ਤੁਸੀਂ ਨਾ ਖਾਈ ਵੀ ਕਦੇ ਦੇਖ ਲਈ, ਉਹੀ ਖਾ ਲਾਂਗੇ।
ਬਕਵਾਸ ਨਾ ਕਰ।
ਪੈਸੇ ਵੱਧ ਲੱਗਦੇ ਉੱਥੇ ਤੇ ਬਫੇ ਦੇ। ਉੱਥੇ ਤੇ ਬਫੇ ਕਦੇ ਕਦੇ ਹੁੰਦਾ ਵੀ ਕਿਤੇ ਬੰਦਾ ਜਾਵੇ।
ਆਪਾਂ ਕਦੇ ਕਦੇ ਚੱਲੇ ਆ।
ਮੈਕਰੋਨੀ ਬਹੁਤ ਸਵਾਦ ਹੁੰਦੀ।
ਕੱਲੀ ਮੈਕਰੋਨੀ ਖਾਣ ਜਾਣਾ ਬਫੇ?
ਗੱਲ ਸੁਣ, ਤੇ ਘਰ
ਇੱਥੇ ਬਣਾ ਦਿੰਨੀ ਆ।
ਨੂਡਲਸ ਬਹੁਤ ਸਵਾਦ ਹੁੰਦੇ ਯਾਰ, ਨੂਡਲਸ
ਬਣਦੀ ਰਹਿੰਦੀ ਆਪਣੇ।
ਆਹ
200 ਰੁਪਏ ਦੀ ਘਰੇ ਮੈਕਰੋਨੀ ਬਣਾ ਕੇ
ਸਵਾਦ ਹੁੰਦੇ।
ਉੱਥੇ ਦੀ ਸਵਾਦ ਹੁੰਦੀ ਉੱਥੇ ਵੀ ਆ ਜਾ।
ਦੇਵਾਂ ਨਾ, ਸਾਰਾ ਦਿਨ ਸਾਰਾ ਟਾਈਮ ਰੱਜ ਜਾਵੇ ਸਾਰੇ ਜਾਣੇ।
ਆਹਾ, ਚਲੋ ਡਿਸਕਸ਼ਨ ਹੋ ਗਈ ਹੈ ਜੀ। ਹੁਣ ਜਿੱਥੇ ਅਸੀਂ ਲੈ ਕੇ ਜਾਵਾਂਗੇ ਉੱਥੇ ਜਾਵਾਂਗੇ ਬਸ।
ਯਾਰ
ਸੱਚੀ ਮੈਂ ਚੇਤਾ ਭੁੱਲ ਗਿਆ, ਸੌ ਲੱਗੇ।
ਕੀ ਇਹ ਮੰਮੀ ਆ ਗਈ, ਮੇਰੀ ਮੰਮੀ। ਚਿਪਸ ਨਹੀਂ ਲਿਆਂਦੇ
ਔਰ ਮੈਂ ਗੱਲਾਂ ਗੱਲਾਂ ਚ ਆ
ਤਾਈਓ ਮੈਂ ਵੀ ਕਹਾਂ ਰੋਲਾ ਕਹਾਂ ਮੰਮੀ ਆ ਗਈ, ਮੰਮੀ ਆ ਗਈ।
ਤੇ ਆ ਬੋਤਲ ਪਤਾ ਲਿਆ ਦੇ ਇਹਨੇ।
ਯਾਰ ਉਹਦੀ ਨੰਗੀ ਨੰਗੀ ਲੱਗ ਗਈ।
ਬੋਤਲ ਪਤਾ ਕਿੰਨੇ ਦੀ ਆਈ ਹੈ?
ਚਲੋ ਅੰਦਰ ਚਲੋ ਅੱਗੇ।
700 ਰੁਪਏ ਦੀ।
750 ਦੀ ਆਈ ਆ। ਹਾਂਜੀ, ਹੁਣ ਸੰਭਾਲ ਕੇ ਬੋਤਲ ਰੱਖੀ ਹੋ ਜਿਹੜੀਆਂ ਦੇਖ ਸਿੱਟ ਸਿੱਟ ਕੇ ਤੋੜ ਸੈਲੋ ਦੀ ਆ, ਪਲਾਸਟਿਕ ਰਬੜ ਲੱਗੀ ਆ।
760 ਰੁਪਏ। ਇਹ ਬੋਤਲ ਥੱਲੇ ਦੇਖ, ਥੱਲੇ ਦੇਖ, ਇਹ ਮਤਲਬ ਉਹ ਨਹੀਂ ਹੈਗੀਆਂ ਛੋਟੀਆਂ,
ਇੰਨੀ ਮਹਿੰਗੀ ਕੀ ਕਰਨੀ ਸੀਗੀ?
ਯਾਰ, ਦੂਜੀਆਂ ਹਲਕੀਆਂ ਤੈਨੂੰ ਪਸੰਦ ਨਹੀਂ ਆਉਂਦੀਆਂ, ਤਾਂ ਪਲਾਸਟਿਕ ਦੀਆਂ ਆਉਂਦੀਆਂ ਆ।
ਵੀ ਮਾਰ ਤੋਂ ਲਿਆਣੀ ਸੀ ਰਾਤ ਨੂੰ 300 ਰੁਪਏ ਦੀ ਬੋਤਲ।
ਫਿਰ ਤੈਨੂੰ ਪਸੰਦ ਨਹੀਂ ਉਹ ਉਦਾਂ ਦੀਆਂ ਨਹੀਂ ਨਹੀਂ, ਉਹਦੇ ਕੋਲ ਹੈ,
ਤੇ ਰੱਖ ਲੈ ਮੇਰੇ ਗਰਮੀਆਂ 'ਚ ਲੈ ਲਈ।
ਗਰਮੀਆਂ 'ਚ ਸਰਨਾ ਨਹੀਂ ਇੰਨੀ ਕੁ ਬੋਤਲ ਨਾਲ।
ਉਹਦੇ ਕੋਲ ਹੈਗੀ ਆ 300-300 ਵਾਲੀਆਂ, ਪਰ ਤੈਨੂੰ ਪਸੰਦ ਨਹੀਂ ਆਉਣੀਆਂ ਮੁੜ ਕੇ।
ਉਹ ਤੈਨੂੰ ਨਹੀਂ ਪਸੰਦ ਆਣੀ, ਉਹ ਚ ਕਲਰ ਹੈ ਨਹੀਂ, ਜਾਮਣੀ, ਨੀਲਾ, ਪੀਲਾ। ਆਹ ਦੇਖਣਾ ਇਹਦੇ ਥੱਲੇ, ਉਹ ਕਹਿੰਦਾ ਕਿ ਗਰਮ ਪਾਣੀ ਪਾਉਂਦੇ ਆ, ਥੱਲੇ ਪਲਾਸਟਿਕ ਲੱਗੀ ਆ। ਦੇਖ
ਕਹਿੰਦਾ ਅੱਜ ਇਹਨੂੰ ਅੱਜ ਗਰਮ ਪਾਣੀ ਨਾਲ ਭਰ ਕੇ ਰੱਖ ਦਿਓ, ਸਵੇਰ ਤੱਕ ਕਹਿੰਦਾ ਗਰਮ ਹੀ ਰਹੂਗਾ, ਠੰਡਾ ਪਾਣੀ ਪਾ ਦੋ ਠੰਡਾ ਹੀ ਰਹੂਗਾ।
ਸਵੇਰ ਤੱਕ ਏਦਾਂ ਹੀ ਅੰਦਰ ਰਹੂਗਾ। ਦੇਖੀ ਤੁਲਸੀ,
ਮੇਰੀ ਬੋਤਲ ਵੀ ਉਹ ਵਾਲੀ ਵਧੀਆ ਹੀ ਸੀਗੀ, ਉਹ ਵੀ ਕਹਿੰਦਾ ਸੀਗਾ, ਹੁਣ ਉਹ ਹੋ ਗਈ ਆ।
ਬਹੁਤ ਵਧੀਆ ਸੀਗੀ। ਹਾਂ,
ਆਹ ਦੇਖ ਤਾਂ ਬੋਤਲ ਇੰਨੀ ਸੋਹਣੀ ਆ।
ਮੇਰੀ ਗੱਲ ਸੁਣ, ਮੈਂ ਚੱਲਾਂ ਦੁਕਾਨੇ ਹੈ, ਆਨਾ ਮੁੜ ਕੇ ਮੈਂ।
ਤੁਸੀਂ ਲਿਆ ਕੇ ਦੋ।
ਲਿਆ ਦਿੰਨੇ ਆ।
7:30 ਹੋ ਗਏ ਆ ਤੇ ਆਪਾਂ ਆਏ ਘਰੇ ਹੁਣ, ਤੇ ਚੱਲ ਗਏ ਦੁੱਧ ਲੈਣ। ਤੇ ਸਭ ਤੋਂ ਪਹਿਲਾਂ ਅਸੀਂ ਲੈ ਕੇ ਆਏ ਆ ਜੀ ਦੁੱਧ, ਤੇ ਫੇਰ ਆਪਣਾ ਹੈਗਾ ਜੀ ਸ਼ਾਮ ਦਾ ਪ੍ਰੋਗਰਾਮ ਅੱਜ ਰੋਟੀ ਬਾਹਰ ਦਾ।
ਹਾਂਜੀ,
ਤੇ ਚਲੋ ਤੇ ਚੱਲਦੇ ਆ ਜੀ ਪੰਜਾਬੀ ਰਸੋਈ ਜਾਵਾਂਗੇ। ਅੰਦਰ ਨਿਆਣੇ ਦੇਖਾ ਕੀ ਕਰਦੇ ਆ। ਮਾਤਾ ਫੜੀਓ ਇੱਕ ਮਿੰਟ ਤੁਸੀਂ,
ਆ ਲਓ।
ਉਹ ਮਿਲਿਆ ਨਹੀਂ ਭਰਾ।
ਪਤਾ ਕੀ ਹੈ, ਫੇਕ ਨਹੀਂ ਪਾਉਂਦੇ।
ਕੀ ਕਰੀ ਜਾਂਦੇ ਆ?
ਕੁਛ ਨਹੀਂ, ਮੈਂ ਤਾਂ ਵੀਡੀਓ ਐਡਿਟ ਨਹੀਂ ਨਹੀਂ
ਤੂੰ ਵੇਖ ਆਏ ਆ।
ਖੱਪ ਕਾਹਲੀ ਪਾਈ ਆ?
ਖੱਪ ਨਹੀਂ ਪਾਈ, ਅਸੀਂ ਉਹ ਫੋਲੋਵਰ ਦੇਖਦੇ ਸੀਗੇ, ਗਾਣਾ ਹੈ ਨਾ ਨਵੇਂ ਸਿੰਗਰ ਦਾ, ਤੇ ਉਹਦੇ ਫੋਲੋਵਰ ਦੇਖਦੇ ਸੀ, ਉਹਦੇ ਫੋਲੋਵਰ ਸਾਰੇ 3 ਲੱਖ।
ਚੀਮਾ ਡਾਊਨ।
ਓ
ਅਸੀਂ ਕਿਹਾ ਖਰੇ ਮਿਲੀਅਨ ਮੁਲੀਅਨ ਹੋਊਗੇ। 3 ਲੱਖ।
ਚਲੋ ਠੀਕ ਹੈ ਜੀ, ਤਿਆਰੀ ਸਾਰੇ ਹੋ ਜਾਓ ਵੀ ਰੋਟੀ ਪਾਣੀ ਖਾਣ ਜਾਣਾ ਤੇ 8 ਵਜੇ ਆਪਾਂ ਚਲੇ ਜਾਣਾ ਆ।
ਓਕੇ।
ਆਰੇ ਕੁੜੀ।
ਮੈਂ ਕਿਹਾ ਤਿਆਰ ਦੂਰ ਹੋ ਜਾਓ ਸਾਰੇ ਜਣੇ ਵੀ 8 ਵਜੇ ਪੂਰੇ ਤੁਰ ਪੈਣਾ ਆ, ਮੁੜ ਕੇ ਇਹ ਨਾ ਹੋਵੇ ਆਪਾਂ ਜਾਈਏ ਤੇ ਪੰਜਾਬੀ ਰਸੋਈ ਵਾਲੇ ਉਹ ਛੇਤੀ ਬੰਦ ਕਰ ਜਾਂਦੇ ਦੁਕਾਨ।
ਆਹੋ,
ਓਕੇ ਚਲੋ, 8:15 ਹੋ ਗਿਆ ਤੇ ਆਪਾਂ ਹੁਣ ਚੱਲੇ ਆ ਜੀ। ਹਾਂਜੀ ਤਿਆਰ ਹੋ ਜੀ? ਹਾਂਜੀ ਤੁਸੀਂ ਵੀ ਰੈਡੀ ਹੋ?
ਮੈਂ ਕਿਹਾ ਯਾਰ ਸਿੱਧੀ ਏਡਾ ਮੋਟਾ ਹੋ ਜਾਵਾਂ, ਏਦਾਂ ਤੋਂ ਲਿਆ ਬੰਦਾ ਇਹ।
ਮੋਟਾ ਹੋ ਜਾਓ ਵਧੀਆ। ਆਹ ਹਾਂਜੀ ਕਿੱਦਾਂ ਜੀ, ਤਿਆਰ ਹੋ, ਰੈਡੀ ਹੋ?
ਠੀਕ ਆ। ਹਾਂ ਹਾਂ ਹਾਂ, ਬਸ ਜਰਾਬਾਂ ਪਾਉਣੀਆਂ ਨੇ।
ਬਾਬਾ ਇੱਕ ਮਿੰਟ ਟੋਪੀ।
ਦਿਖਾ।
ਮੈਨੂੰ ਲੱਗਾ ਉਹ ਭਰਾਵਾ ਇਧਰੋਂ ਵਲੋਗ ਦੇਖਣ ਦਾ, ਮੈਨੂੰ ਲੱਗਾ ਪੱਲੂ ਨੇ ਪੱਗ ਬੰਨੀ ਆ ਟੇਢੀ ਕਰਕੇ ਇਧਰੋਂ, ਸੱਚੀ ਦੂਰੋਂ ਏਦਾਂ ਲੱਗਦਾ ਸੀਗਾ।
ਹਾਂ।
ਹਾਂ ਚਲਿਏ ਫੇ,
ਫਿਰ ਫੋਨ ਜਿੱਦਾਂ ਲੱਗਦਾ ਸੀਗਾ।
ਇੱਕ ਮਿੰਟ, ਜਰਾਬਾਂ ਪਾਉਣੀਆਂ ਨੇ।
ਮੈਂ ਨਾ ਮਾੜਾ ਜਿਹਾ ਮੋਟਰ ਕੱਢ ਲਵਾਂ।
ਚਲੋ ਆ ਜਾਓ ਫੇ ਤੁਸੀਂ, ਕੱਢ ਮੋਟਰਸਾਈਕਲ ਤੂੰ ਆਪਣਾ ਤੇ ਚਲੋ। ਮਨਪ੍ਰੀਤ ਮੈਂ ਕਰਦਾ ਗੱਡੀ ਸਟਾਰਟ ਜਾ ਕੇ ਹੈ, ਤੇ ਗੱਡੀ ਸਟਾਰਟ ਕਰਾਂ ਜਾ ਕੇ ਹੈ ਅੰਦਰ, ਤੇ ਤੁਸੀਂ ਆ ਜਿਓ ਫੇ।
ਬਾਬਾ ਸ਼ੂਜ਼ ਪਾਣੇ ਆ।
ਆ ਜਾਓ ਆ ਜਾਓ, ਕੋਈ ਨਹੀਂ ਜੀ। ਲਓ ਜੀ ਆ ਗਏ ਆ ਜੀ ਸਾਰੇ ਜਾਣੇ ਤੇ ਚਲੋ ਜੀ। ਅੱਛਾ ਉਹ ਸੰਗਲ ਲੱਗਾ ਨਾ ਉੱਥੇ। ਲਓ ਜੀ ਆ ਜਾਓ ਜੀ।
ਦੀਦੀ ਗੱਬੇ ਬੈਠੀ ਹੋ।
ਆ ਗਿਆ ਜੀ ਪੰਜਾਬੀ ਰਸੋਈ। ਪਾਰਕਿੰਗ ਲਈ ਆ, ਪਾਰਕਿੰਗ ਇਦਾਂ ਹੀ ਆ, ਤੇ ਰਹਿਣ ਦੇ, ਲਾ ਦੇ ਇੱਥੇ ਕੋਈ ਨਹੀਂ।
ਉੱਪਰ ਵੀ ਲਾ ਦੇਵਾਂ ਬਾਅਦ ਚੜਾ ਕੇ।
ਚਲੋ
ਲਾ ਸਕਦਾ ਨਾ।
ਲਾ ਦੇ, ਲਾਣਾ ਦੇ। ਚਲੋ ਆਓ ਚਲੀਏ ਜੀ ਅੰਦਰ।
ਇਹ ਸਾਰੇ ਨਹੀਂ ਖਾਂਦੇ ਚੱਜ ਨਾਲ।
ਨਹੀਂ, ਮੈਂ ਨਹੀਂ ਖਾਂਦੀ।
ਲਓ ਜੀ, ਆਰਡਰ ਆਪਾਂ ਦੇ ਦਿੱਤਾ ਆ ਹੈ, ਆਰਡਰ ਆਪਾਂ ਦੇ ਦਿੱਤਾ ਆ। ਤੇ ਚਲੋ ਹੁਣ ਆਪਾਂ ਹੁਣ ਆਪਾਂ ਕਰਦੇ ਆ ਜੀ ਆਪਣਾ
ਖਾ ਲੈਂਦੇ, ਘੱਟ ਖਾਂਦੇ ਆ। ਬਣਾ ਲੂੰਗੀ ਸਵੇਰੇ ਦੋ ਬੱਚਿਆਂ ਲਈ।
ਵਲੌਗ the ਐਂਡ।
ਰਾਤ ਦਾ ਡਿਨਰ। ਹੋਰ ਨਾਲ ਹੀ ਆਪਾਂ ਇੱਥੇ ਹੀ ਕਰ ਦੇਣਾ ਬਲੌਗ the and. ਆਰਾਮ ਨਾਲ ਰੋਟੀ ਪਾਣੀ ਖਾ ਕੇ ਨਾ, ਪਹਿਲਾਂ ਹੀ ਕਰ ਦੇਣਾ ਆਪਾਂ। ਚਲੋ ਕਰੋ ਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.